ਅੱਜ ਜਾਣਾ ਸੀ Delhi AIRPORT, ਪਿੰਡੋਂ ਹੀ ਸਵਾਰੀ ਹੈ ਤੇ ਚੱਲੇ ਆ Delhi AIRPORT। ਪਿੰਡ ਦੀ ਸਵਾਰੀ ਸੀ ਤੇ ਬਿਠਾ ਕੇ ਚੱਲ ਪਏ। ਪਿੰਡ ਦੀ ਫਿਰਨੀ ਹੈ ਇਹ। ਤੇ ਅਸੀਂ ਜਾਣਾ ਪਹਿਲਾਂ ਫੱਤਾ ਮਾਲੋਕਾ, ਫੱਤਾ ਮਾਲੋਕਾ ਤੋਂ ਆਹ ਫੱਤਾ ਮਾਲੋਕੇ ਵਾਲੀ ਰੋਡ ਹੈ ਸਿੱਧੀ, ਇੱਧਰੋਂ ਖੱਬੇ ਜਾਈਏ ਫਿਰ ਆਉਂਦਾ ਝਨੀਰ। ਆਹ ਸਰਦੂਲਗੜ੍ਹ ਵਾਲੇ ਰੋਡ 'ਤੇ ਪਾ ਲਈ ਬਾਈ ਫੱਤਾ ਮਾਲੋਕਾ ਟੱਪ ਕੇ। ਐਂ ਕਰਦੇ ਕਰਾਉਂਦੇ ਗੱਲਾਂ ਮਾਰਦੇ ਪਹੁੰਚ ਗਏ ਹਰਿਆਣਾ ਬਾਰਡਰ 'ਤੇ। ਹਰਿਆਣਾ ਬਾਰਡਰ 'ਤੇ ਪਹੁੰਚ ਗਏ, ਕਹਿੰਦੇ ਹਰਿਆਣੇ ਵਾਲੇ ਕਹਿੰਦੇ ਤੁਹਾਡਾ ਸਵਾਗਤ ਹੈ। ਤੇ ਚੜ੍ਹ ਗਏ ਬਾਈ ਵੱਡੇ ਰੋਡ ਫਤਿਹਾਬਾਦ ਜਾ ਕੇ। ਫਤਿਹਾਬਾਦ ਜਾ ਕੇ ਵੱਡੇ ਰੋਡ ਚੜ੍ਹੇ ਹੀ ਸੀ ਤੇ ਗੱਲਾਂ ਮਾਰਦੇ ਮਾਰਦੇ ਫਤਿਹਾਬਾਦ ਦਾ ਵਿਊ ਦੇਖੋ ਪੁਲ ਦੇ ਉੱਤੋਂ ਬਾਈ। ਫਤਿਹਾਬਾਦ ਸ਼ਹਿਰ ਬਹੁਤ ਤਰੱਕੀ ਕਰ ਗਿਆ, ਬੜਾ ਨਜ਼ਾਰਾ ਆ ਰਿਹਾ ਬਾਈ ਰੋਡ 'ਤੇ ਹਰੇ ਬਾਈ। ਸਾਉਣ ਦਾ ਮਹੀਨਾ, ਅਗਰੋਹਾ ਮੋੜ ਬਾਬੇ ਦੇ ਬਜਰੰਗ ਬਲੀ ਦੇ ਦਰਸ਼ਨ ਹੋ ਗਏ ਬਾਈ। ਬਹੁਤ ਵੱਡਾ ਮੰਦਿਰ ਹੈ ਇੱਥੇ। ਕੌਣ ਕੌਣ ਆਇਆ ਬਾਈ ਕਮੈਂਟ ਕਰਕੇ ਦੱਸਿਓ। ਅਗਰੋਹਾ ਮੋੜ ਜਿਹੜਾ ਬਜਰੰਗ ਬਲੀ ਦਾ ਮੰਦਿਰ ਹੈ, ਬਹੁਤ ਹੀ ਜ਼ਬਰਦਸਤ ਮੰਦਿਰ ਹੈ। ਇਹਦੇ ਸਾਹਮਣੇ ਹੀ ਹਸਪਤਾਲ ਹੈ, ਹਸਪਤਾਲ ਦਾ ਬਹੁਤ ਵੱਡਾ ਹਸਪਤਾਲ ਹੈ ਇੱਥੇ। ਇੱਦਾਂ ਕਰਦੇ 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 ਬਾਈ ਬੜੇ ਨਜ਼ਾਰੇ ਆਏ ਤੇ ਚੱਲੇ ਚਲੋ ਚਾਲ, ਗੱਡੀ ਖੜ੍ਹਾਈ ਨਹੀਂ ਅਸੀਂ ਕਿਤੇ ਵੀ। ਤੇ ਅੱਗੇ ਬਾਈ ਜਿਹੜੀਆਂ ਆਹ ਸੜਕਾਂ 'ਤੇ ਇੱਥੇ ਬਣੇ ਹੋਏ ਆ ਬਾਈ ਆਹ ਤੇਰੇ ਟੋਲ ਪਲਾਜ਼ੇ ਬਹੁਤ ਜ਼ਿਆਦਾ ਤੇ ਆਹ ਜਿਹੜੇ ਆ ਰੈਂਪ ਬਣੇ ਹੋਏ ਆ ਇਹ ਵੀ ਬਹੁਤ ਜ਼ਿਆਦਾ। ਆਹ ਰੋਡ 'ਤੇ ਬਾਈ ਜਿਹੜਾ ਪਹਿਲੀ ਵਾਰ ਜਾ ਰਿਹਾ, ਆਹ ਜਿਹੜਾ ਟੋਲ ਪਲਾਜ਼ਾ ਇਹ 100 ਰੁਪਈਆਂ ਦਾ ਬਾਈ ਪਹਿਲਾ ਟੋਲ ਪਲਾਜ਼ਾ। ਸਰਦੂਲਗੜ੍ਹ ਤੋਂ ਜਦੋਂ ਫਤਿਹਾਬਾਦ ਤੋਂ ਨਿਕਲਦੇ ਆ 100 ਰੁਪਈਆਂ ਦਾ ਟੋਲ ਪਲਾਜ਼ਾ ਆਉਂਦਾ। ਇੱਥੇ ਨਾਲ ਹੀ ਲੱਗਦਾ ਇੱਕ ਤਿਰੂਪਤੀ ਮੰਦਿਰ ਹੈ ਜੀ, ਬਹੁਤ ਸੋਹਣਾ ਮੰਦਿਰ ਹੈ ਤੇ ਬਹੁਤ ਜ਼ਿਆਦਾ ਛੋਟੀਆਂ ਛੋਟੀਆਂ ਫੋਟੋਆਂ ਜਿਹੀਆਂ ਬਣਾਈਆਂ ਹੋਈਆਂ ਮੂਰਤੀਆਂ। ਤੇ ਹਿਸਾਰ AIRPORT ਜਿਹੜੇ ਦਾ ਮੋਦੀ ਨੇ ਕੀਤਾ ਸੀਗਾ ਉਦਘਾਟਨ, ਉਹ AIRPORT 'ਤੇ ਪਹੁੰਚ ਗਏ ਆ। ਆਹ AIRPORT ਹੈ ਜਿਹੜਾ ਹਿਸਾਰ ਦਾ, ਹਜੇ ਤੱਕ ਚੱਲਿਆ ਹੈ ਨਹੀਂ, ਉਦਘਾਟਨ ਮੋਦੀ ਕਰ ਗਿਆ ਇਹਦਾ। ਕੋਈ ਫਲਾਈਟ ਇੱਥੋਂ ਉੱਡਦੀ ਨਹੀਂ, ਪਤਾ ਨਹੀਂ ਕਹਿੰਦੇ ਕਿੱਥੇ ਕਿੱਥੇ ਜਾਂਦੀਆਂ ਫਲਾਈਟਾਂ ਇੱਥੋਂ। ਦੱਸਿਓ ਬਾਈ ਜੇ ਇਹਨੂੰ ਪਤਾ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਸਾਨੂੰ ਤਾਂ ਭਰਾਵਾ ਪਤਾ ਨਹੀਂ, ਇੱਕੋ ਹੀ AIRPORT ਦਾ ਪਤਾ। ਹਿਸਾਰ ਪਹੁੰਚ ਕੇ ਨਿਕਲਦੇ ਸਾਰ ਹੀ ਪਵਾ ਲਈ CNG, ਟੈਂਕੀ ਕਰਾ ਲਈ ਫੁੱਲ ਤੇ ਚੱਲ ਪਏ ਅੱਗੇ। ਫੇਰ ਆ ਗਿਆ ਹਾਂਸੀ ਵਾਲਾ ਟੋਲ ਪਲਾਜ਼ਾ। ਕਹਿੰਦੇ ਟੋਲ ਪਲਾਜ਼ਾ ਨੇ ਗਰਦ ਕੱਢੀ ਪਈ ਹੈ ਕਹਿੰਦੇ ਪੈਸੇ ਲੁੱਟਣ ਦੀ। ਬਾਈ ਰੋਡ ਸਾਰਾ ਟੁੱਟਿਆ ਪਿਆ, ਟੋਲ ਪਲਾਜ਼ੇ ਵਾਲੇ ਪੈਸੇ ਇਹ ਕਹਿੰਦੇ ਘੱਟ ਨਹੀਂ ਕਰਦੇ। ਇਹ ਟੋਲ ਪਲਾਜ਼ਾ ਤੁਹਾਨੂੰ ਦੱਸਦੇ ਹਾਂ ਕਿੰਨੇ ਦਾ ਹੈ, ਜਦੋਂ ਆ ਗਿਆ ਮੈਸੇਜ ਉਦੋਂ ਲੱਗੂ ਪਤਾ ਇਹ ਕਿੰਨੇ ਦਾ ਟੋਲ ਪਲਾਜ਼ਾ ਹੈ, ਹੈ ਨਾ। ਬੜਾ ਇਹਦਾ ਉਹ ਹੁੰਦਾ 95 ਰੁਪਈਆਂ ਦਾ ਕਹਿੰਦੇ ਟੋਲ ਹੈ। ਇਹ ਜਿਹੜਾ ਟੋਲ ਹੈ ਇਹ 95 ਰੁਪਈਆਂ ਦਾ, ਕਾਟਦੇ ਮਸਾਂ ਹੀ ਆ ਪਤੰਦਰ।
ਕੱਟ ਲਿਆ ਟੋਲ ਪਲਾਜ਼ਾ। ਅੱਗੇ ਫੇਰ ਆ ਗਿਆ ਟੋਲ ਪਲਾਜ਼ਾ, ਕਹਿੰਦੇ ਇੱਕ ਹੋਰ ਟੋਲ ਪਲਾਜ਼ਾ ਆ ਗਿਆ, ਹੁਣ ਕੀ ਕਰੀਏ? ਇਹ ਟੋਲ ਪਲਾਜ਼ਾ ਤਾਂ ਕਹਿੰਦੇ ਛੀੜ ਹੀ ਰਹਿੰਦੀ ਹੈ, ਪਰ 75 ਰੁਪਈਆਂ ਦਾ ਹੈ। ਇਹ ਟੋਲ ਪਲਾਜ਼ੇ 'ਤੇ ਬਾਈ ਦੇ ਕੇ 75 ਰੁਪਈਏ ਅਸੀਂ ਪਹੁੰਚ ਗਏ ਮੰਨਤ ਹਵੇਲੀ। ਮੰਨਤ ਹਵੇਲੀ ਦੀ ਰੋਟੀ, ਆਏ ਹਾਏ ਹਾਏ। ਬਾਈ ਕੌਣ ਕੌਣ ਰੁਕਦਾ ਮੰਨਤ ਹਵੇਲੀ 'ਤੇ, ਡਰਾਈਵਰ ਵੀਰੋ ਦੱਸਿਓ ਕਮੈਂਟ ਕਰਕੇ, ਹੈ ਨਾ। ਜਿਹੜਾ ਮੇਰਾ ਵੀਰ ਮੰਨਤ ਹਵੇਲੀ 'ਤੇ ਰੁਕਦਾ ਹੈ, ਉਹ ਕਮੈਂਟ ਲਾਜ਼ਮੀ ਕਰਿਓ। ਬਾਈ ਕੁਲਦੀਪ ਹੈ ਇੱਥੇ ਮੰਨਤ ਹਵੇਲੀ ਵਾਲਾ, ਅੱਜ ਮਿਲਿਆ ਨਹੀਂ। ਬਾਈ ਮੈਨੇਜਰ ਹੈ ਇੱਥੇ ਡਰਾਈਵਰਾਂ ਦੇ ਸਟਾਫ ਦਾ, ਬਹੁਤ ਵਧੀਆ ਰਿਸਪੈਕਟ ਕਰਦਾ। ਖਾਣਾ ਬੜਾ ਲਾਜਵਾਬ ਸੀਗਾ, ਖਾਧਾ ਸ਼ਾਹੀ ਪਨੀਰ ਤੇ ਮਿਕਸ ਵੈਜ, ਹੈ ਨਾ। ਖਾ ਕੇ ਨਿਕਲ ਗਏ ਉੱਥੋਂ, ਪੀ ਕੇ ਕੌਫੀ। ਅੱਗੇ ਫੇਰ ਕਹਿੰਦੇ ਟੋਲ ਪਲਾਜ਼ਾ ਆ ਗਿਆ 500 ਮੀਟਰ ਦੂਰ 'ਤੇ। ਟੋਲ ਪਲਾਜ਼ਾ ਇਹ ਬਾਈ, ਇਹਦਾ ਮੈਸੇਜ ਨਹੀਂ ਆਇਆ ਮੇਰੇ ਕੋਲੇ, ਕਿਹਦੇ ਕੋਲੇ ਨਹੀਂ ਆਉਂਦਾ ਇਹਦਾ ਮੈਸੇਜ, ਉਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ, ਹੈ ਨਾ, ਲਾਜ਼ਮੀ। ਇਹ ਟੋਲ ਪਲਾਜ਼ਾ ਕਹਿੰਦੇ ਲਾਸਟ ਹੈ ਦਿੱਲੀ ਦਾ, ਦਿੱਲੀ ਵਾਲੇ ਰੋਡ 'ਤੇ। ਕੁੱਲ ਚਾਰ ਟੋਲ ਪਲਾਜ਼ੇ ਆਉਂਦੇ ਆ ਤੇ ਤੁਹਾਨੂੰ ਇਹ ਵੀ ਦੱਸਾਂਗੇ ਵੀਡੀਓ ਦੇ ਅੰਤ 'ਚ ਕਿੰਨੇ ਟੋਲ ਪੈਂਦੇ ਆ ਵਨ ਸਾਈਡ ਦੇ ਤੇ ਕਿੰਨੇ ਟੋਲ ਪੈਂਦੇ ਆ ਅਪ ਡਾਊਨ ਦੇ। ਸਾਡੇ ਨਾਲ ਇਹੋ ਜਿਹੀਆਂ ਵੀਡੀਓਜ਼ ਦੇਖਣ ਲਈ ਜੁੜੇ ਰਿਹਾ ਕਰੋ। ਬਾਈ ਅੱਗੇ ਜਦੋਂ ਟੋਲ ਪਲਾਜ਼ਾ ਕ੍ਰੋਸ ਕੀਤਾ ਤੇ ਚੜ੍ਹ ਗਏ ਜਿਹੜਾ ਨਵਾਂ ਰੋਡ ਬਣਿਆ ਕਹਿੰਦੇ ਦਿੱਲੀ ਵਾਲਾ, ਇਹ Delhi AIRPORT ਵਾਲਾ ਪੁਲ ਦੇ ਉੱਤੇ ਚੜ੍ਹ ਗਏ ਬਾਈ। ਅੱਗੇ ਬੜਾ ਨਜ਼ਾਰਾ ਹੈ, ਪੁਲ ਬਹੁਤ, ਟ੍ਰੈਫਿਕ ਬਹੁਤ। ਦਿੱਲੀ 'ਚ ਕਰਕੇ ਐਂਟਰ, MCD ਕਟਾ ਲਈ ਤੇ ਬਾਈ ਰੋਡ ਜਿਹੜਾ ਇਹ ਫਲਾਈਓਵਰ ਹੈ ਬਾਈ, ਅੱਧਾ ਬਣਿਆ ਤੇ ਅੱਧਾ ਬਣ ਰਿਹਾ ਹੈ। ਇਹ ਤੋਂ ਬਾਅਦ ਤੁਸੀਂ ਇੱਥੋਂ ਆਹ ਸਿੰਗਲ ਰੋਡ ਜਾ ਸਕਦੇ ਹੋ, ਜਿਹੜਾ ਅੱਗੇ ਬਣਨ ਵਾਲਾ ਫਲਾਈਓਵਰ ਤਾਂ ਜਦੋਂ ਬਣ ਗਿਆ ਕਹਿੰਦੇ ਫਿਰ ਆਹ ਸਿੰਗਲ ਰੋਡ ਦਾ ਵੀ ਖਹਿੜਾ ਛੁੱਟ ਜੂ। ਫਲਾਈਓਵਰ ਦੇਖੋ ਤੁਸੀਂ ਤੇ ਇੱਥੇ ਬਾਈ ਸਿੰਗਲ ਰੋਡ 'ਤੇ ਇੱਥੇ ਗੋਭੀ ਦੀ ਪਨੀਰੀ ਲਾਈ ਜਾਂਦੇ ਆ ਬਾਈ, ਕਹਿੰਦੇ ਗੋਭੀ ਗੋਭੀ ਹੋਈ ਪਈ ਹੈ ਚਾਰੇ ਪਾਸੇ। ਤੇ ਉੱਧਰੋਂ ਟ੍ਰੈਫਿਕ ਸਿੰਗਲ ਰੋਡ 'ਤੇ ਬਾਈ ਜਾਮ ਹੁੰਦਾ, ਥੋੜ੍ਹਾ ਜਿਹਾ ਆਪਦਾ ਟਾਈਮ ਲੈ ਕੇ ਆਇਆ ਕਰੋ। ਉਹ ਤੋਂ ਬਾਅਦ ਅੱਗੇ ਫੇਰ ਰੋਡ 'ਤੇ ਜਾਮ ਹੁੰਦਾ, ਜਿੱਥੋਂ ਆਪਾਂ ਆਹ ਰੋਡ 'ਤੇ ਚੜ੍ਹਦੇ ਆ ਏਅਰਪੋਰਟ ਵਾਲੇ 'ਤੇ। ਆਹ ਰੋਡ 'ਤੇ ਕਹਿੰਦੇ ਸੁਰੰਗ ਬਣੀ ਹੈ ਨਵੀਂ, ਅੱਜ ਦਿਖਾਉਣੇ ਆ ਤੁਹਾਨੂੰ ਸੁਰੰਗ ਕਿਹੋ ਜਿਹੀ ਹੈ, ਹੈ ਨਾ। ਆਹ ਦੇਖੋ ਬਾਈ, ਕਹਿੰਦੇ ਪੁਲਾਂ ਦਾ ਤਾਂ ਗਡਕਰੀ ਨੇ ਜਾਲ ਹੀ ਬੰਨ੍ਹਤਾ। ਬਾਹਲੇ ਜ਼ਿਆਦਾ ਪੁਲ ਨੇ, ਸਮਝ ਤੋਂ ਬਾਹਰ ਹੋ ਜਾਂਦੇ ਆ। ਚੰਗੇ ਭਲੇ ਡਰਾਈਵਰ ਦੀ ਕਹਿੰਦੇ ਬੋਲਤੀ ਬੰਦ ਹੋ ਜਾਂਦੀ ਹੈ ਪੁਲਾਂ ਨੂੰ ਦੇਖ ਕੇ। ਪਤਾ ਹੀ ਨਹੀਂ ਲੱਗਦਾ ਕਿਹੜੇ ਪੁਲ 'ਤੇ ਚੜ੍ਹਨਾ ਹੈ ਤੇ ਕਿਹੜੇ ਤੋਂ ਉਤਰਨਾ ਹੈ। ਰੋਲ ਗਦੋਲ ਹੋ ਜਾਂਦੀ ਹੈ ਚੰਗੇ ਚੰਗੇ ਡਰਾਈਵਰਾਂ ਨੂੰ, ਹੈ ਨਾ। ਸਾਹ ਰੁਕ ਜਾਂਦੇ ਆ ਪੁਲ ਦੇਖ ਕੇ, ਮੈਪ ਕੰਮ ਕਰਨੋਂ ਹਟ ਜਾਂਦਾ ਇੱਥੇ ਤਾਂ। ਫੇਰ ਚੱਲਦੇ ਚੱਲਦੇ ਬਸ ਆ ਗਏ ਸੁਰੰਗ ਦੇ ਵਿੱਚ। ਆਹ ਸੁਰੰਗ ਹੈ ਕਹਿੰਦੇ ਇੱਥੇ, ਇਹ ਬੜੀ ਸੋਹਣੀ ਸੁਰੰਗ ਬਣੀ ਹੋਈ ਹੈ। ਮੋਦੀ ਨੇ ਕਹਿੰਦੇ ਏਅਰਪੋਰਟ ਦੇ ਵਿੱਚ ਦੀ ਸੁਰੰਗ ਬਣਾਤੀ।
ਬਾਈ ਬਹੁਤ ਹੀ ਸੋਹਣੀ ਲਾਜਵਾਬ ਸੁਰੰਗ ਹੈ, ਨਜ਼ਾਰੇਦਾਰ, ਹੈ ਨਾ। ਮੋਦੀ ਨੇ ਗਰਦ ਕੱਢਤੀ ਸੁਰੰਗ ਵਾਲੀ ਤਾਂ ਬਾਈ। ਏਅਰਪੋਰਟ ਦੇ ਥੱਲੋਂ ਦੀ ਹੈ ਕਹਿੰਦੇ, ਉੱਤੋਂ ਦੀ ਜਹਾਜ਼ ਰਨਵੇ ਤੇ ਭੱਜਦੇ ਆ ਆਹ ਸੁਰੰਗ ਦੇ, ਸੁਣਿਆ ਹੈ ਬਾਈ, ਹੈ ਨਾ। ਬਾਹਲੀ ਸੋਹਣੀ ਸੁਰੰਗ ਬਣਾਈ ਪਈ ਆ, ਗਰਦ ਹੀ ਕੱਢੀ ਪਈ ਆ। ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ। ਦੇਖੋ ਬਾਈ, ਆਏ ਹਾਏ ਹਾਏ, ਇੱਥੋਂ ਤੁਸੀਂ ਆਹ ਸੁਰੰਗ ਚੋਂ ਸਿੱਧੇ ਏਅਰਪੋਰਟ ਜਾ ਕੇ ਨਿਕਲੋਗੇ, ਉਹ ਵੀ ਤੁਹਾਨੂੰ ਦਿਖਾਉਣੇ ਆ ਕਿੱਥੋਂ ਦੀ। ਜਿਹਨੂੰ ਵੀਡੀਓ ਚੰਗੀ ਲੱਗੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਵੀਡੀਓ ਦਾ, ਹੈ ਨਾ। ਸਾਡਾ ਯਾਰ ਇਹੋ ਜਿਹੇ ਕਮਲੇ ਰਮਲੇ ਜਿਹੇ ਵਲੋਗ ਹੋਣਗੇ, ਬਾਈ ਬਣ ਕੇ ਸਪੋਰਟ ਕਰ ਦਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਥੋਂ ਏਅਰਪੋਰਟ ਦੇ ਵਿੱਚ ਕਹਿੰਦੇ ਨੈਟਵਰਕ ਵੀ ਨਹੀਂ ਆਉਂਦਾ, ਜੇ ਕਿਸੇ ਨੇ ਫੋਨ ਤੇ ਗੱਲ ਗੁੱਲ ਕਰਨੀ ਹੁੰਦੀ ਹੈ ਤਾਂ ਬਾਹਰ ਹੀ ਪਿੱਛੇ ਗੱਲ ਕਰਕੇ ਆਇਆ ਕਰੋ। ਬਹੁਤ ਲੰਬੀ ਟਨਲ ਬਣੀ ਹੋਈ ਆ, ਇਹ 'ਚ ਕਹਿੰਦੇ ਗੱਲ ਗੁੱਲ ਵੀ ਨਹੀਂ ਹੁੰਦੀ, ਫਿਰ ਨੈਟਵਰਕ ਕੱਟਿਆ ਜਾਂਦਾ। ਐਡੀ ਲੰਬੀ ਟਨਲ ਬਾਈ, ਮੈਂ ਤਾਂ ਕਹਿਣਾ ਮਿੱਟੀ ਕਿੱਥੇ ਸਿੱਟੀ ਹੋਊ ਇਹਨਾਂ ਨੇ ਯਾਰ, ਹੈ ਨਾ। ਇੰਨੀ ਮਿੱਟੀ ਪੱਟ ਪੱਟ ਕੇ ਟਰੱਕਾਂ ਰਾਹੀਂ ਕਿੱਥੇ ਢੋਈ ਹੋਊਗੀ, ਕਿੱਥੇ ਢੇਰ ਪਹਾੜ ਲਾਇਆ ਹੋਊ ਇਹਨਾਂ ਨੇ, ਸਮਝ ਤੋਂ ਪਰੇ ਹੈ ਬਾਈ। ਕਹਿੰਦੇ ਮੇਰੇ ਨਾਲ ਸਵਾਰੀ ਬੈਠੀ ਸੀ, ਸਾਡਾ ਭਰਾ ਹੀ ਆ ਵੱਡਾ, ਹੈ ਨਾ, ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਇੰਨੀ ਫੇਰ ਟਨਲ, ਕਹਿੰਦਾ ਇੰਨੀ ਮਿੱਟੀ ਯਾਰ, ਤੇਰੀ ਵਾਲੀ ਗੱਲ ਸਹੀ ਹੈ ਵੀ ਕਿੱਥੇ ਸਿੱਟੀ ਹੋਊ। ਮੈਂ ਕਿਹਾ ਤੂੰ ਦੱਸ। ਕਹਿੰਦਾ ਮੈਨੂੰ ਤਾਂ ਲੱਗਦਾ ਜਹਾਜ਼ ਭਰ ਭਰ ਕੇ ਭੇਜਤੇ ਹੋਣਗੇ, ਕਹਿੰਦਾ ਬਾਹਰ, ਮੋਦੀ ਨੇ ਵੇਚਤੀ ਹੋਊ। ਤੁਸੀਂ ਦੱਸਿਓ ਬਾਈ, ਮੋਦੀ ਨੇ ਕੀ ਕੀਤਾ ਹੋਊ ਇੰਨੀ ਮਿੱਟੀ ਦਾ, ਹੈ ਨਾ। ਆਹ ਕਹਿੰਦਾ ਸਪੀਡ ਕਹਿੰਦਾ 40 ਦੀ ਹੈ, ਗੱਲ ਕਰ ਮੁੰਡਾ 60 ਤੇ ਜਾਂਦਾ, ਹਜੇ ਕੈਮਰੇ ਚੱਲੇ ਨਹੀਂ। ਜਦੋਂ ਕੈਮਰੇ ਚੱਲ ਗਏ ਬਾਈ, ਸਪੀਡ ਲਿਮਟ ਦਾ ਪੂਰਾ ਖਿਆਲ ਰੱਖਿਓ। ਦਿੱਲੀ ਵਾਲੇ ਚਲਾਨ ਕੱਟਣ ਲੱਗੇ ਮਿੰਟ ਮਾਰਦੇ ਆ ਔਨਲਾਈਨ। ਬਹੁਤ ਜਗ੍ਹਾ ਤੇ ਕੈਮਰੇ ਚੱਲੇ ਵੀ ਹੈਗੇ ਆ, ਹੈ ਨਾ। ਸਪੀਡ ਲਿਮਟ ਜ਼ਰੂਰੀ ਹੈ, ਇਕੱਲਾ ਚਲਾਨ ਨਹੀਂ ਬਾਈ, ਸਪੀਡ ਦੀ ਲਿਮਟ ਜੇ ਗੱਡੀ ਲਿਮਟ ਤੇ ਹੁੰਦੀ ਹੈ ਤਾਂ ਬਾਈ ਰਿਸਕ ਨਹੀਂ ਹੁੰਦਾ ਤੁਹਾਨੂੰ, ਗੱਡੀ ਕੰਟਰੋਲ 'ਚ ਰਹਿੰਦੀ ਹੈ। ਤੇ ਲਿਮਟ ਵੀ ਕਿਸੇ ਗੱਲ ਤੋਂ ਬਣਾਈ ਗਈ ਹੁੰਦੀ ਆ। ਇਹ ਦੇਖੋ ਬਾਈ, ਟਨਲ, ਟਨਲ 'ਚ ਟਨਲ ਵੜੀ ਪਈ ਹੈ। ਕਹਿੰਦੇ ਬਹੁਤ ਲੰਬੀ ਟਨਲ ਹੈ, ਕਹਿੰਦੇ ਉੱਤੋਂ ਦੀ ਰਨਵੇ ਹੈ। ਨਿਕਲ ਗਏ ਬਾਹਰ, ਪਹੁੰਚਣ ਲੱਗੇ ਆ ਏਅਰਪੋਰਟ। ਬੜੇ ਖੁਸ਼ ਨੇ ਮੇਰੇ ਨਾਲ ਦੀ ਸਵਾਰੀ ਹੈ ਜਿਹੜੀ, ਗਿੱਧਾ ਪਾਉਂਦੀ ਜਾਂਦੀ ਹੈ। ਗੁੜੀਆ ਨੇ ਬਾਹਰ ਜਾਣਾ ਹੈ। ਗੁੜੀਆ ਕਹਿੰਦੀ ਮੈਨੂੰ ਤਾਂ ਚਾਅ ਹੀ ਬਾਹਲਾ ਹੈ। ਜਾਣਾ ਕਿਹੜੇ ਦੇਸ਼ ਹੈ, ਉਹ ਦੱਸਾਂਗੇ ਤੁਹਾਨੂੰ ਬਾਅਦ 'ਚ। ਆਹ ਦੇਖੋ ਬਾਈ, ਇਹ ਵੀ ਉੱਤੋਂ ਦੀ ਕਹਿੰਦੇ ਰਨਵੇ ਹੈ, ਗੂੰਜਦਾ ਹੈ ਜਹਾਜ਼ ਉੱਤੇ ਕਹਿੰਦਾ ਜਦੋਂ ਆ ਜਾਂਦਾ ਹੈ ਨਾ। ਏਅਰਪੋਰਟ ਤੋਂ ਹੋ ਗਏ ਐਂਟਰ। ਇਹ ਜਿਹੜੇ ਕਹਿੰਦਾ ਆਹ ਜਿਹੜੀਆਂ ਐਡਾਂ ਲੱਗੀਆਂ ਹੋਈਆਂ, ਆਹ ਐਡਾਂ ਬਾਈ ਕਹਿੰਦੇ ਲੱਖਾਂ ਰੁਪਈਆ ਲੈ ਕੇ ਇੱਥੇ ਐਡਾਂ ਲਾਈਆਂ ਹੋਈਆਂ, ਜਿੰਨੀਆਂ ਵੀ ਐਡਾਂ ਲੱਖਾਂ ਕਰੋੜਾਂ ਰੁਪਈਆ ਲੈ ਕੇ ਐਡਾਂ ਲੱਗੀਆਂ ਹੋਈਆਂ ਹੈ ਨਾ। ਏਅਰਪੋਰਟ ਦੇ ਵਿੱਚ ਕੋਈ ਮਾਮੂਲੀ ਗੱਲ ਨਹੀਂ। ਉਹ ਕਹਿੰਦਾ JK ਦਾ ਟਾਇਰ ਹੈ ਜਿਹੜਾ, ਉਹਦੀ ਵੀ ਐਡ ਦੇਖ ਤੂੰ, ਕਿੰਨਾ ਘੈਂਟ ਤੇ ਕਿੱਡਾ ਟਾਇਰ ਬਣਾਇਆ ਇਹਨਾਂ ਨੇ ਬਾਈ। ਕਰੋੜਾਂ ਰੁਪਈਆ ਲੱਗਦਾ ਏਅਰਪੋਰਟ 'ਚ ਐਡ ਲਵਾਉਣ। ਬਾਈ ਪਹੁੰਚ ਗਏ ਟਰਮੀਨਲ 3 'ਤੇ। ਜੇ ਤੁਸੀਂ ਸਵਾਰੀ ਡਰੋਪ ਕਰਨੀ ਹੈ ਤਾਂ ਫਰੀ 'ਚ ਤੁਸੀਂ ਸਵਾਰੀ ਡਰੋਪ ਕਰ ਸਕਦੇ ਹੋ ਟਰਮੀਨਲ 3 ਦੇ ਉੱਪਰ ਜਾ ਕੇ, ਆਹ ਰੋਡ 'ਤੇ ਹੈ ਨਾ, ਉੱਪਰ ਜਾਣਾ ਪੈਂਦਾ, ਫਰੀ 'ਚ ਸਵਾਰੀ ਡਰੋਪ ਕਰਨੀ ਪੈਂਦੀ ਹੈ। ਸੋ ਆ ਪਹੁੰਚ ਗਏ ਏਅਰਪੋਰਟ 'ਤੇ, ਤੇ ਏਅਰਪੋਰਟ 'ਤੇ ਪਹੁੰਚ ਕੇ ਅਸੀਂ ਲਾ ਲਈ ਗੱਡੀ ਪਾਰਕਿੰਗ ਦੇ ਵਿੱਚ। ਮੈਂ ਬੈਠਿਆ ਗੱਡੀ ਦੇ ਵਿੱਚ। ਤੇ ਜੇ ਸਾਡਾ ਬਲੌਗ ਚੰਗਾ ਲੱਗਿਆ ਹੋਇਆ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਕਮਲੇ ਰਮਲੇ ਜਿਹੇ ਬਲੌਗ ਹੈ, ਹੌਲੀ ਹੌਲੀ ਸਿੱਖਾਂਗੇ, ਬਾਈ ਬਣ ਕੇ ਸਪੋਰਟ ਕਰ ਦਿਓ। ਜਦੋਂ ਸਿੱਖ ਗਏ, ਤੁਹਾਨੂੰ ਚੰਗੇ ਬਲੌਗ ਪਾ ਪਾ ਕੇ ਦੇਵਾਂਗੇ, ਚੰਗੀਆਂ ਚੀਜ਼ਾਂ ਦਿਖਾਵਾਂਗੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਭਾਵੇਂ ਗੰਦਾ ਕਰ ਦਿਓ, ਭਾਵੇਂ ਗਾਲ ਕੱਢ ਦਿਓ, ਭਾਵੇਂ ਕੁਛ ਵੀ ਹੈ ਨਾ, ਉਹ ਤੁਹਾਡੀ ਮਰਜ਼ੀ ਹੈ ਭਰਾਵੋ। ਹੱਥ ਬੰਨ੍ਹ ਕੇ ਬੇਨਤੀ ਹੈ, ਕਮੈਂਟ, ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।